Hello guys, welcome to my new vlog. ਤੇ ਗਾਇਜ਼, ਆਹ ਦੇਖੋ, ਜੋਤੀ ਅੱਜ ਸਿਰ ਧੋ ਰਹੀ ਆ, ਉਹ ਵੀ ਤਾਂ ਕਿਉਂਕਿ ਹਲਕੀ ਹਲਕੀ ਧੁੱਪ ਨਿਕਲੀ ਹੋਈ ਆ ਤੇ ਇਸ ਕਰਕੇ ਜੋਤੀ ਜੋਤੀ ਕਹਿੰਦੀ ਕਿ ਚਲੋ ਸਿਰ ਧੋ ਦਿੰਦੇ ਹਾਂ ਤੁਹਾਡਾ, ਕਿਉਂਕਿ ਉੱਧਰ ਧੋਏ ਨਹੀਂ ਜਾਂਦਾ, ਕਿਉਂਕਿ ਸਰਦੀਆਂ ਬਹੁਤ ਹੁੰਦੀ ਹੈ ਤੇ ਧੁੰਦ ਹੁੰਦੀ ਹੈ।
ਰੱਖ ਲਾ ਨੀਚੇ।
ਮਸਾਂ ਧੁੱਪ ਨਿਕਲੀ, ਅੱਜ ਹਵਾ ਵੀ ਨਹੀਂ ਚੱਲ ਰਹੀ, ਕਿਉਂਕਿ ਸਿਰ ਹੋ ਗਿਆ ਮੈਂ ਕਾਫੀ ਦਿਨ ਤੋਂ ਧੋਇਆ ਨਹੀਂਗਾ ਤੇ ਇਸ ਕਰਕੇ ਵਿਚਾਰੀ ਆ ਦੇਖੋ ਐਂ ਮੇਰਾ ਸਿਰ ਧੋਂਦੀ ਹੈ ਇਹ।
ਹਾਂ।
ਤੇ ਸ਼ੈਂਪੂ ਕਿਹੜਾ ਲਾਇਆ?
Clinic plus.
ਯਾਰ, ਤੂੰ ਸਨਸਿਲਕ ਕਿਉਂ ਨਹੀਂ ਲਾਇਆ?
ਸਨਸਿਲਕ ਹੈ ਹੀ ਨਹੀਂ।
ਚਲੋ ਕਲੀਨਿਕ ਪਲੱਸ।
ਮੈਂ ਆਪ ਕਲੀਨਿਕ ਪਲੱਸ ਨਾਲ ਸਿਰ ਧੋਇਆ।
ਚਲੋ ਕਲੀਨਿਕ ਪਲੱਸ ਹੀ ਸਹੀ ਹੈ।
ਸਿਰ ਹੀ ਧੋਣਾ ਤੁਸੀਂ?
ਹਾਂ।
ਇੱਕ ਪਿਆ ਸੀ ਉਸ ਦਿਨ, ਦੋ ਸਨ ਦੋ ਕਲੀਨਿਕ ਪਲੱਸ ਲਗਾਈ ਸੀ ਮੈਂ, ਇੱਕ ਸਨਸਿਲਕ।
ਇੱਕ ਹੀ ਪਿਆ ਸੀਗਾ?
ਹਾਂ।
ਫਿਰ ਤਾਂ ਚਲੋ ਜਿੰਨਾ ਕੁ ਹੈਗਾ ਕਰਦੇ ਭਾਈ।
ਸ਼ੁਕਰ ਹੈ ਆਪਕਾ ਸਿਰ ਧੋ ਰਹੀ ਹੂੰ ਮੈਂ।
ਹੋਰ ਹਵਾ ਵੀ ਨਹੀਂ ਚੱਲ ਰਹੀ, ਸਭ ਤੋਂ ਵੱਡੀ ਗੱਲ ਇਹ ਅੱਜ।
ਹਾਂ, ਥੋੜੀ ਨਿਕਲੀ ਠੀਕ ਹੈ।
ਹੈਂ?
ਮੈਂ ਕਿਹਾ ਜਿੰਨੀ ਨਿਕਲੀ ਉਤਨੀ ਠੀਕ ਹੈ।
ਹਾਂ, ਤਾਂ ਹੀ ਤੈਨੂੰ ਕਿਹਾ ਕਿ ਧੋ ਦੇ, ਨਹੀਂ ਬਾਅਦ ਚ ਕੀ ਪਤਾ ਕੱਲ੍ਹ ਨਿਕਲੇ ਨਾ ਨਿਕਲੇ।
ਅੱਛਾ।
ਆਹਾ ਹਾ ਹਾ, ਵਿਚਾਰੀ ਬਹੁਤ ਸੇਵਾ ਕਰਦੀ ਆ। ਰੱਬ ਇਹਨੂੰ ਤੰਦਰੁਸਤੀ ਬਖਸ਼ੇ, ਵਧੀਆ ਰੱਖੇ ਇਹਨੂੰ।
ਅੱਛਾ ਜੀ।
ਆ ਯਾਰ, ਵਿੱਚ ਸਬਜ਼ੀ ਵਾਲਾ ਆ ਰਿਹਾ।
ਤੋ
ਇੱਕ ਵਾਰੀ ਹੋਰ ਲਾਊਗੀ ਉਹ, ਵਾਹ।
ਦੋ ਵਾਰੀ ਸ਼ੈਂਪੂ ਸੇ ਧੋਨੀ ਹਾਂ ਤੁਹਾਡਾ ਹਮੇਸ਼ਾ ਹੀ।
ਮੇਰਾ ਦੋ ਵਾਰੀ ਤੇ ਐਸੇ ਐਂ ਤਾਂ ਮੈਂ ਵੀ ਦੋ ਵਾਰੀ ਲਾਨਾ ਵਾ ਜਦ ਨਹਾਉਣ ਲੱਗਦਾ।
ਹਾਂ। ਹਾਂ, ਮੈਂ ਹਮੇਸ਼ਾ ਹੀ ਆਪਕਾ ਦੋ ਵਾਰੀ ਧੋਨੀ।
ਇੱਕ ਸਿਰ ਪਤਾ ਧੋਣ ਦਾ ਰਾਜ਼ ਰੀਜ਼ਨ ਕੀ ਆ? ਕਿਉਂਕਿ ਟੋਪੀ ਲਾ ਲੈਂਦੇ ਨਾ, ਵਾਲ ਵੱਡੇ ਆ, ਹੁਣ ਕਟਾਏ ਹੈ ਨਹੀਂ ਗੇ, ਕਿਉਂਕਿ ਨਾਈ ਕੋਈ ਘਰੇ ਆ ਨਹੀਂ ਸਕਦਾ, ਮੈਂ ਨਾਈ ਕੋਲ ਜਾ ਨਹੀਂ ਸਕਦਾ ਤੇ ਇਸ ਕਰਕੇ ਵਾਲ ਵੀ ਬਹੁਤ ਦੁਖਦੇ ਸੀਗੇ ਤੇ ਇਸ ਕਰਕੇ ਇਹਨੂੰ ਕਿਹਾ ਮੈਂ ਕਿ ਸਿਰ ਧੋ ਦੇ ਤੂੰ, ਜਿਹੜੇ ਦੁਖਦੇ ਆ ਚੱਲ ਉਹ ਘੱਟ ਹੋ ਜਾਣਗੇ।
ਹਾਂ। ਹਮ।
ਥੋੜ੍ਹਾ ਜਿਹਾ ਮਲਦੀ ਜੋਤੀ ਚੰਗੀ ਤਰ੍ਹਾਂ।
ਮਲੂੰਗੀ।
ਤੇ ਥੋੜ੍ਹੀ ਬਹੁਤ ਇਹ ਕਹਿੰਦੀ ਕਿ ਹੁਣ ਸਿੱਕਰੀ ਵੀ ਸਿਰ 'ਚ ਹੋ ਗਈ ਹੈ ਯਾਰ, ਨਹੀਂ ਤਾਂ ਮੈਂ ਕਦੀ ਨਹੀਂ ਹੋਣ ਦਿੱਤੀ, ਪਰ ਹੁਣ ਹਾਲਤ ਹੀ ਇੱਦਾਂ ਦੀ ਹੈ ਤੇ ਕੀ ਕਹੀਏ।
ਤੁਸੀਂ ਰੋਜ਼ ਧੋਣ ਵਾਲੇ ਬੰਦੇ ਹੋ ਤੁਸੀਂ।
ਹੈਂ?
ਮੈਂ ਕਿਹਾ ਰੋਜ਼ ਸਿਰ ਧੋਣ ਵਾਲੇ ਬੰਦੇ ਹੋ ਤੁਸੀਂ।
ਹਾਂ। ਆਹਾ।
ਕਹਿੰਦਾ
ਹੈਂ?
ਕਹਿ ਜਾ ਵਲੋਗ।